ਸਰੀਰ ਦੇ ਤਲ ਤੇ ਜੋ ਕੁਝ ਅਨੁਕੂਲ ਪ੍ਰਾਪਤ ਹੁੰਦਾ ਹੈ, ਉਹਨੂੰ ਕਹਿੰਦੇ ਨੇ ਸੁੱਖ। ਸੁੱਖ। ਮਨ ਦੇ ਤਲ ਤੇ ਜੋ ਕੁਝ ਅਨੁਕੂਲ ਪ੍ਰਾਪਤ ਹੁੰਦਾ ਹੈ, ਉਹਨੂੰ ਕਹਿੰਦੇ ਨੇ ਆਨੰਦ। ਇੱਕ ਸੁੱਖ ਹੈ, ਇੱਕ ਆਨੰਦ ਹੈ। ਜ਼ਮੀਨ ਆਸਮਾਨ ਦਾ ਦੋਹਾਂ ਦੇ ਵਿੱਚ ਫਰਕ ਹੈ। ਸੁੱਖ ਕੋਈ ਵੀ ਹੋਵੇ, ਆਖਰ ਦੁੱਖ ਦੇ ਵਿੱਚ ਬਦਲਦਾ ਹੈ, ਬਦਲਦਾ। ਐਸਾ ਕੋਈ ਵੀ ਸੁੱਖ ਨਹੀਂ ਜੋ ਦੁੱਖ ਦੇ ਵਿੱਚ ਨਾ ਬਦਲੇ। ਜਨਮ ਸੁੱਖ ਸਹੀ, ਪਰ ਮਰਨ ਦੇ ਦੁੱਖ ਦੇ ਵਿੱਚ ਬਦਲਦਾ ਹੈ। ਜਵਾਨੀ ਸੁੱਖ ਸਹੀ, ਪਰ ਬੁਢੇਪੇ ਦੇ ਦੁੱਖ ਦੇ ਵਿੱਚ ਬਦਲਦੀ ਹੈ। ਜਬ ਲਗ ਜਰਾ ਰੋਗ ਨਹੀਂ ਆਇਆ, ਬੁਢੇਪੇ ਨੂੰ ਤੇ ਰੋਗ ਕਹਿ ਦਿੱਤਾ। ਹੂ ਬਹੂ ਇਸੇ ਤਰੀਕੇ ਦੇ ਨਾਲ ਐਸਾ ਸਮਝ ਲਓ, ਸੁੱਖ ਦੁੱਖ ਦੇ ਵਿੱਚ ਬਦਲਦਾ। ਆਨੰਦ ਕੇਵਲ ਆਨੰਦ ਹੀ ਹੈ, ਉਹਦੇ ਵਿਪਰੀਤ, ਉਹਦੇ ਮੁਖਾਲਫ, ਉਹਦੇ ਮੁਕਾਬਲੇ ਦੀ ਦੂਜੀ ਅਵਸਥਾ ਨਹੀਂ ਹੈ, ਨਹੀਂ ਹੈ। ਸੁੱਖ ਦੇ ਮੁਖਾਲਫ ਅਵਸਥਾ ਹੈ ਦੁੱਖ। ਆਨੰਦ ਦੇ ਵਿਪਰੀਤ, ਆਨੰਦ ਦੇ ਮੁਖਾਲਫ, ਆਨੰਦ ਦੇ ਅਪੋਜ਼ਿਟ ਕੋਈ ਦੂਸਰੇ ਹਾਲਾਤ ਨਹੀਂ ਨੇ, ਕੋਈ ਦੂਜੀ ਅਵਸਥਾ ਨਹੀਂ ਹੈ। ਹੁਣ ਦੂਜਾ ਨੁਕਤਾ ਧਿਆਨ ਨਾਲ ਸੁਣਨਾ। ਸੁੱਖ ਪਦਾਰਥ ਤੋਂ ਮਿਲਦਾ ਹੈ, ਆਨੰਦ ਪਰਮਾਤਮਾ ਤੋਂ ਮਿਲਦਾ ਹੈ। ਸਰੀਰ ਨੂੰ ਕੋਈ ਵੀ ਸੁੱਖ ਚਾਹੀਦਾ ਹੈ, ਪਦਾਰਥ ਤੋਂ ਮਿਲੇਗਾ, ਔਰ ਪਦਾਰਥ ਬਾਹਰੋਂ ਮਿਲੇਗਾ, ਬਾਹਰੋਂ ਮਿਲੇਗਾ, ਅੰਦਰੋਂ ਕੁਝ ਵੀ ਨਹੀਂ ਲੱਭਣਾ। ਸੁੱਖ ਪਦਾਰਥ ਤੋਂ ਮਿਲੇਗਾ। ਪਦਾਰਥ ਦੇ ਅਨੇਕਾਂ ਰੂਪ ਨੇ, ਪਦਾਰਥ ਅਨੇਕਾਂ ਪਰਿਵਾਰ ਦਾ ਹੈ। ਸੁੱਖ ਪਦਾਰਥ ਤੋਂ ਮਿਲੇਗਾ, ਆਨੰਦ ਪਰਮਾਤਮਾ ਤੋਂ ਮਿਲੇਗਾ। ਪਦਾਰਥ ਬਾਹਰੋਂ ਮਿਲਣਗੇ, ਪਰਮਾਤਮਾ ਅੰਦਰੋਂ ਮਿਲੇਗਾ। ਜੋ ਆਪਣੇ ਅੰਦਰ ਪਦਾਰਥ ਨੂੰ ਲੱਭਣ ਦੀ ਕੋਸ਼ਿਸ਼ ਕਰੇ, ਭਰਮ ਦੇ ਚ ਹੈ, ਭੁਲੇਖੇ ਦੇ ਚ ਹੈ।
ਜੋ ਬਾਹਰ ਪਰਮਾਤਮਾ ਨੂੰ ਲੱਭਣ ਦੀ ਕੋਸ਼ਿਸ਼ ਕਰੇ, ਗੁਰਬਾਣੀ ਕਹਿੰਦੀ ਹੈ ਬਾਹਰ ਟੋਲੇ ਸੋ ਭਰਮ ਭੁਲਾਏ। ਭਰਮ ਦੇ ਚ, ਭੁਲੇਖੇ ਦੇ ਚ। ਉਹ ਮਨੁੱਖ ਵੀ ਭਰਮ ਦੇ ਚ ਹੈ, ਭੁਲੇਖੇ ਦੇ ਚ ਹੈ, ਜੋ ਪਦਾਰਥ ਅੰਦਰੋਂ ਲੱਭੇ। ਉਹ ਵੀ ਭਰਮ ਦੇ ਚ ਹੈ, ਭੁਲੇਖੇ ਦੇ ਚ ਹੈ, ਜੋ ਪਰਮਾਤਮਾ ਨੂੰ ਬਾਹਰੋਂ ਲੱਭੇ। ਬਾਬਾ ਫਰੀਦ ਤੇ ਇੱਥੇ ਤੱਕ ਕਹਿੰਦੇ ਨੇ, ਜੰਗਲ ਜੰਗਲ ਕਿਆ ਭਵੇਂ, ਵਣ ਕੰਡਾ ਮੂੜੇ। ਪਰਮਾਤਮਾ ਤੇਰੇ ਕੀ ਮੂੰਹ ਲੱਗਣਾ ਹੈ, ਤੇਰੇ ਮੂੰਹ ਕੰਡੇ ਹੀ ਲੱਗਣਾ ਹੈ। ਵਣ ਕੰਡਾ ਮੂੜੇ, ਵਸੀ ਰੱਬ ਹਿਆਲੀ ਹੈ, ਜੰਗਲ ਕਿਆ ਢੂੰਡੇ। ਇੱਕ ਦੂਜਾ ਨੁਕਤਾ ਵੀ ਸੁਣ ਲੈਣਾ, ਇਹਦਾ ਇਹ ਮਤਲਬ ਨਹੀਂ ਕਿ ਬਾਹਰ ਪਰਮਾਤਮਾ ਨਹੀਂ ਹੈ। ਬਾਹਰ ਭੀਤਰ ਏਕੋ ਜਾਨੋ, ਏ ਗੁਰ ਗਿਆਨ ਬਤਾਈ, ਜਨ ਨਾਨਕ ਬਿਨ ਆਪਾ ਚੀਨੇ, ਮਿਟੇ ਨ ਭ੍ਰਮ ਕੀ ਕਾਈ। ਤੇ ਜਦ ਅੰਦਰ ਹੈ ਤਾਂ ਅੰਦਰ ਨਾਲ ਬਹੁਤ ਨੇੜੇ ਹੈ, ਤੇ ਜਦ ਨੇੜੇ ਤੋਂ ਹੀ ਨਹੀਂ ਲੱਭਿਆ ਤੇ ਦੂਰ ਤੋਂ ਕੀ ਖਾਕ ਲੱਭੇਗਾ? ਜਦ ਨੇੜੇ ਤੋਂ ਹੀ ਪ੍ਰਾਪਤੀ ਨਹੀਂ ਹੋਈ ਤਾਂ ਫਿਰ ਦੂਰ ਤੋਂ ਕਿਸ ਤਰ੍ਹਾਂ ਪ੍ਰਾਪਤ ਹੋਵੇਗੀ? ਸਭ ਕਿਛ ਘਰ ਮੈਂ ਬਾਹਰ ਨਾਹੀ, ਬਾਹਰ ਟੋਲੇ ਸੋ ਭਰਮ ਭੁਲਾਏ। ਹੁਣ ਮੈਂ ਇਸ ਨੂੰ ਦੁਹਰਾ ਕੇ ਫਿਰ ਬਿਆਨ ਕਰਦੇ ਹਾਂ। ਜੋ ਅੰਦਰੋਂ ਪਦਾਰਥ ਲੱਭਣ ਦੀ ਕੋਸ਼ਿਸ਼ ਕਰੇ, ਸੋਨਾ ਲੱਭਣਾ ਹੈ, ਚਾਂਦੀ ਲੱਭਣੀ ਹੈ, ਹੀਰੇ ਲੱਭਣੇ ਨੇ, ਮੋਤੀ ਲੱਭਣੇ ਨੇ, ਅੰਨ ਲੱਭਣਾ ਹੈ, ਧਨ ਲੱਭਣਾ ਹੈ, ਹੋਰ ਸਾਰੇ ਸੰਬੰਧ ਲੱਭਣੇ ਨੇ, ਅੰਦਰੋਂ ਨਹੀਂ ਲੱਭਣਗੇ, ਬਾਹਰੋਂ ਲੱਭਣਗੇ। ਪਰਮਾਤਮਾ ਲੱਭਣਾ ਹੈ। ਇੱਕ ਹੋਰ ਨੁਕਤਾ ਵੀ ਬਿਆਨ ਕਰਦੇ ਹਾਂ, ਰਹਿ ਨਾ ਜਾਏ। ਪਦਾਰਥ ਲੱਭਣਾ ਪਏਗਾ, ਪਰਮਾਤਮਾ ਨੂੰ ਲੱਭਣ ਦੀ ਲੋੜ ਨਹੀਂ, ਸਿਰਫ ਅੰਦਰ ਜਾਣਾ ਪਏਗਾ। ਉਹ ਤੇ ਮਿਲਿਆ ਹੋਇਆ ਹੈ, ਮਿਲਿਆ ਹੋਇਆ ਹੈ। ਹੋ ਸਕਦਾ ਸੋਨਾ ਮਿਲਿਆ ਨਹੀਂ, ਲੱਭਣਾ ਪੈਣਾ ਹੈ। ਹੀਰਾ ਹੈ ਨਹੀਂ ਕੋਲ, ਲੱਭਣਾ ਪੈਣਾ ਹੈ। ਮੋਤੀ ਹੈ ਨਹੀਂ ਕੋਲ, ਲੱਭਣਾ ਪੈਣਾ ਹੈ। ਧਨ ਹੈ ਨਹੀਂ, ਲੱਭਣਾ ਪੈਣਾ ਹੈ। ਸੁੰਦਰ ਮਕਾਨ ਕੋਲ ਹੈ ਨਹੀਂ, ਬਣਾਉਣਾ ਪੈਣਾ, ਲੱਭਣਾ ਪੈਣਾ। ਪਰਿਵਾਰ ਦੇ ਸੰਬੰਧ ਲੱਭਣੇ ਪੈਣੇ ਨੇ, ਜੋੜਨੇ ਪੈਣੇ ਨੇ। ਪਦਾਰਥ ਲੱਭਣਾ ਪੈਂਦਾ ਹੈ। ਕਹਿੰਦੇ ਨੇ ਪਰਮਾਤਮਾ ਨੂੰ ਲੱਭਣ ਦੀ ਲੋੜ ਨਹੀਂ, ਘਰ ਜਾਣਾ ਪੈਂਦਾ ਹੈ।
ਸਰੀਰ ਨੂੰ ਸੁੱਖ ਮਿਲਦਾ ਹੈ ਪਦਾਰਥ ਨਾਲ, ਪਦਾਰਥ ਮਿਲਦੇ ਨੇ ਬਾਹਰੋਂ। ਮਨ ਨੂੰ ਆਨੰਦ ਮਿਲਦਾ ਹੈ ਪ੍ਰਮਾਤਮਾ ਨਾਲ, ਪਰ ਕੀਤਾ ਕੀ ਜਾਏ, ਪ੍ਰਮਾਤਮਾ ਘਰ ਦੇ ਚ ਹੈ, ਮਨ ਘਰ ਦੇ ਚ ਨਹੀਂ ਹੈ, ਮਨ ਘਰ ਦੇ ਚ ਨਹੀਂ। ਇਸ ਵਾਸਤੇ ਗੁਰਬਾਣੀ ਆਵਾਜ਼ ਮਾਰਦੀ ਹੈ, ਮੇਰੇ ਮਨ ਪਰਦੇਸੀ ਵੇ ਪਿਆਰੇ ਆਓ, ਬਸ ਤੂੰ ਸਿਰਫ ਘਰ ਦੇ ਚ ਆ। ਪ੍ਰਭੂ ਤੇ ਮਿਲਿਆ ਹੋਇਆ ਹੈ, ਆਨੰਦ ਤੇ ਮਿਲਿਆ ਹੋਇਆ ਹੈ। ਸਭ ਕਿਛ ਘਰ ਮੈਂ ਬਾਹਰ ਨਾਹੀ, ਬਾਹਰ ਟੋਲੇ ਸੋ ਭਰਮ ਭੁਲਾਈ। ਪਦਾਰਥ ਸਾਰੇ ਮਿਲੇ ਹੋਏ ਨਹੀਂ, ਰੋਜ਼ ਰੋਜ਼ ਲੱਭਣੇ ਪੈਂਦੇ ਨੇ। ਧਨ ਜਿਤਨਾ ਚਾਹੀਦਾ ਹੈ, ਹੈ ਨਹੀਂ, ਲੱਭਣਾ ਪੈਂਦਾ ਹੈ। ਔਰ ਜਿਤਨੇ ਚਿਰ ਤੱਕ ਲੱਭਣਾ ਪੈਂਦਾ ਹੈ, ਉਨੇ ਚਿਰ ਤੱਕ ਸਮਝ ਲਓ ਲੋੜ ਹੈ ਜਾਂ ਭੁੱਖ ਹੈ। ਔਰ ਮੈਂ ਇਹ ਵੀ ਅਰਜ਼ ਕਰਾਂ, ਜਿੰਨੇ ਚਿਰ ਤੱਕ ਸਰੀਰ ਜ਼ਿੰਦਾ ਹੈ ਭੁੱਖ ਰਹੇਗੀ, ਭੁੱਖ ਨਹੀਂ ਮਿਟਦੀ। ਭੋਜਨ ਛਕਿਆ, ਭੁੱਖ ਮਿਟ ਗਈ ਹੈ, ਸ਼ਾਮੀ ਫਿਰ ਭੁੱਖ ਲੱਗੇਗੀ। ਸ਼ਾਮੀ ਛਕਿਆ, ਭੁੱਖ ਮਿਟ ਗਈ ਹੈ, ਸਵੇਰੇ ਫਿਰ ਲੱਗੇਗੀ। ਧਨ ਮਿਲਿਆ, ਹੋਰ ਭੁੱਖ ਪੈਦਾ ਹੋਵੇਗੀ। ਪਦਾਰਥ ਮਿਲੇ ਨੇ, ਹੋਰ ਭੁੱਖ ਪੈਦਾ ਹੋਵੇਗੀ। ਪ੍ਰਭੁਤਾ ਮਿਲੀ ਹੈ, ਹੋਰ ਭੁੱਖ ਪੈਦਾ ਹੋਵੇਗੀ। ਪਰ ਮੈਂ ਅਰਜ਼ ਕਰਾਂ, ਇੱਕ ਦਫਾ ਮਨ ਘਰ ਦੇ ਚ ਆ ਜਾਏ, ਮਨ ਦੀਆਂ ਸਾਰੀਆਂ ਹੀ ਭੁੱਖਾਂ ਮਿਟ ਜਾਂਦੀਆਂ ਨੇ, ਕਿਉਂਕਿ ਘਰ ਦੇ ਚ ਸਭ ਕੁਝ ਹੈ। ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈ। ਸਾਰੀਆਂ ਭੁੱਖਾਂ ਸ਼ਾਂਤ ਹੋ ਗਈਆਂ। ਇਹ ਜੋ ਮੈਂ ਅਰਜ਼ ਕਰ ਰਿਹਾ, ਭਰੋਸਾ ਨਹੀਂ ਬੱਝਦਾ, ਚੰਗਿਆਂ ਚੰਗਿਆਂ ਦਾ ਨਹੀਂ ਬੱਝਦਾ। ਦਰਅਸਲ ਕੁਝ ਸਚਾਈ ਕਬੂਲ ਕਰ ਲੈਂਦੇ ਨੇ, ਕੁਝ ਨਹੀਂ। ਚਾਲੀ ਚਾਲੀ ਸਾਲ ਤੋਂ ਆ ਰਹੇ ਸਤਸੰਗੀ ਵੀ ਕਹਿ ਦਿੰਦੇ ਨੇ, ਗਿਆਨੀ ਜੀ ਕੀ ਕਰੀਏ, ਭਰੋਸਾ ਹੀ ਨਹੀਂ ਬੱਝਦਾ ਕਿ ਸਭ ਕੁਝ ਘਰ ਦੇ ਚ ਹੈ। ਭਰੋਸਾ ਕਿਉਂ ਨਹੀਂ ਬੱਝਦਾ? ਅਜੇ ਤੱਕ ਕਿਸੇ ਸਾਇੰਟਿਸਟ ਨੇ ਨਹੀਂ ਮੰਨਿਆ ਕਿ ਅੰਦਰ ਆਨੰਦ ਹੈ, ਮਹਾਨ ਖੇੜਾ ਹੈ, ਮਹਾਨ ਖੁਸ਼ੀ ਹੈ, ਮਹਾਨ ਰਸ ਹੈ, ਮਹਾਨ ਸੁਹੱਪਣ ਹੈ। ਕਿਸੇ ਚੋਟੀ ਦੇ ਸਾਇੰਟਿਸਟ ਨੇ ਨਹੀਂ ਮੰਨਿਆ। ਮਨੁੱਖ ਜੀਵਨ ਬਤੀਤ ਕਰ ਰਿਹਾ ਹੈ ਵਿਗਿਆਨ ਨੂੰ ਆਧਾਰ ਬਣਾ ਕੇ, ਗਿਆਨ ਨੂੰ ਆਧਾਰ ਬਣਾ ਕੇ ਨਹੀਂ, ਸਾਇੰਸ ਨੂੰ ਆਧਾਰ ਬਣਾ ਕੇ, ਪਰਮਾਤਮਾ ਨੂੰ ਆਧਾਰ ਬਣਾ ਕੇ ਨਹੀਂ।
ਔਰ ਜਿਤਨਾ ਮਨੁੱਖ ਦਾ ਸਾਇੰਸ ਤੇ ਭਰੋਸਾ ਵੱਧਦਾ ਗਿਆ, ਵੱਧਦਾ ਗਿਆ, ਉਤਨਾ ਹੀ ਪਰਮਾਤਮਾ ਤੇ ਭਰੋਸਾ ਹਟਦਾ ਗਿਆ, ਹਟਦਾ ਗਿਆ, ਹਟਦਾ। ਸਾਇੰਸ ਵਿਗਿਆਨ ਕੀ ਹੈ? ਪਦਾਰਥ ਨੂੰ ਆਪਣੇ ਅਨੁਕੂਲ ਕਰਨਾ। ਹਵਾ ਗਰਮ ਹੈ, ਇਹ ਨਹੀਂ ਚਾਹੀਦੀ, ਇਹਨੂੰ ਠੰਡਾ ਕਰਨਾ। ਵਾਤਾਂ ਅਨੁਕੂਲ ਏਅਰ ਕੰਡੀਸ਼ਨ ਕਰਨੀ ਹੈ। ਜਿਸ ਢੰਗ ਦੀ ਹਵਾ ਸਰੀਰ ਨੂੰ ਚਾਹੀਦੀ ਵੈਸੀ ਕਰਨੀ ਹੈ। ਪਾਣੀ ਬਹੁਤ ਠੰਡਾ ਹੈ, ਬਹੁਤ ਠੰਡਾ ਹੈ, ਨਹਾਉਣਾ ਔਖਾ ਹੈ, ਇਹਨੂੰ ਗਰਮ ਕਰਨਾ ਹੈ। ਪਦਾਰਥ ਨੂੰ ਆਪਣੇ ਅਨੁਕੂਲ ਕਰਨਾ ਹੈ। ਲੋਹਾ ਹੈ, ਹੁਣ ਜਿਹੜਾ ਰੂਪ ਮੈਨੂੰ ਇਸ ਦਾ ਚਾਹੀਦਾ ਮੈਂ ਉਹ ਇਸ ਦਾ ਬਣਾਉਣਾ ਹੈ। ਤੋ ਲੋਹੇ ਤੋਂ ਤਰ੍ਹਾਂ ਤਰ੍ਹਾਂ ਦੀਆਂ ਮਨੁੱਖ ਨੇ ਮਸ਼ੀਨਾਂ ਬਣਾਈਆਂ ਨੇ, ਔਜ਼ਾਰ ਬਣਾਏ ਨੇ, ਸਬਜ਼ੀ ਕੱਟਣ ਲਈ ਚਾਕੂ ਬਣਾਏ ਨੇ। ਲੋਹਾ ਪ੍ਰਕਿਰਤੀ ਨੇ ਬਣਾਇਆ, ਚਾਕੂ ਮਨੁੱਖ ਨੇ ਬਣਾਇਆ। ਲੋਹਾ ਪ੍ਰਕਿਰਤੀ ਨੇ ਬਣਾਇਆ, ਤਰ੍ਹਾਂ ਤਰ੍ਹਾਂ ਦੀ ਮਸ਼ੀਨਰੀ ਮਨੁੱਖ ਨੇ ਬਣਾਈ। ਯਾਨੀ ਮਨੁੱਖ ਕਹਿ ਰਿਹਾ ਹੈ ਪ੍ਰਕਿਰਤੀ ਜਿਸ ਤਰ੍ਹਾਂ ਦਾ ਤੂੰ ਲੋਹਾ ਬਣਾਇਆ ਇਸ ਤਰ੍ਹਾਂ ਦਾ ਨਹੀਂ ਚਾਹੀਦਾ, ਜਿਸ ਤਰ੍ਹਾਂ ਦਾ ਮੈਨੂੰ ਚਾਹੀਦਾ ਮੈਂ ਇਹਦਾ ਰੂਪ ਉਹ ਬਣਾਉਣਾ ਹੈ। ਮਨੁੱਖ ਨੇ ਸੋਨੇ ਨੂੰ, ਚਾਂਦੀ ਨੂੰ, ਪਿੱਤਲ ਨੂੰ, ਤਾਂਬੇ ਨੂੰ ਔਰ ਲੋਹੇ ਨੂੰ, ਮਿੱਟੀ ਨੂੰ ਆਪਣੇ ਅਨੁਕੂਲ ਕੀਤਾ, ਹਵਾ ਨੂੰ ਆਪਣੇ ਅਨੁਕੂਲ ਕੀਤਾ। ਸੁਭਾਅ ਪਾਣੀ ਦਾ ਇਹੀ ਹੈ ਨਿਵਾਣ ਦੀ ਤਰਫ ਵਗਣਾ। ਪਰ ਮੈਂ ਰਹਿੰਦਾ ਪਿਆ ਚੌਥੀ ਪੰਜਵੀਂ ਮੰਜ਼ਿਲ ਤੇ, ਮੈਨੂੰ ਉੱਪਰ ਪਾਣੀ ਚਾਹੀਦਾ ਹੈ। ਭਾਵੇਂ ਸੁਭਾਅ ਪਾਣੀ ਦਾ ਪ੍ਰਕਿਰਤੀ ਨੇ ਬਣਾਇਆ ਨਿਵਾਣ ਦੀ ਤਰਫ ਚੱਲਣਾ, ਮੈਂ ਤੇ ਸੌਵੀਂ ਮੰਜ਼ਿਲ ਤੇ ਵੀ ਪਹੁੰਚਾ ਦਿੱਤਾ ਹੈ, ਮੈਨੂੰ ਉੱਥੇ ਚਾਹੀਦਾ ਹੈ। ਵਗਦਾ ਹੋਵੇਗਾ ਨਿਵਾਣ ਦੀ ਤਰਫ, ਮੈਨੂੰ ਚੜਾਈਆਂ ਤੇ ਚੜ੍ਹਨਾ। ਪ੍ਰਕਿਰਤੀ ਦੇ ਵਿੱਚ ਪਦਾਰਥ ਨੂੰ ਆਪਣੇ ਅਨੁਕੂਲ ਨਾ ਕੀਤਾ ਜਾਏ ਤਾਂ ਜਿਹੋ ਜਿਹਿਆਂ ਦਾ ਸਰੀਰ ਨੂੰ ਸੁੱਖ ਚਾਹੀਦਾ ਹੈ ਨਹੀਂ ਮਿਲੇਗਾ, ਨਹੀਂ ਮਿਲੇਗਾ। ਬੜੇ ਧਿਆਨ ਨਾਲ ਸੁਣਨਾ। ਕੋਈ ਵੀ ਪਦਾਰਥ ਮੇਰੇ ਅਨੁਕੂਲ ਨਹੀਂ ਹੈ, ਉਹ ਮੈਨੂੰ ਸੁੱਖ ਨਹੀਂ ਦੇ ਸਕਦਾ, ਕਤਈ ਨਹੀਂ ਦੇ ਸਕਦਾ।
ਪੱਥਰ ਨੂੰ ਮਨੁੱਖ ਨੇ ਘੜ ਕੇ ਆਪਣੇ ਅਨੁਕੂਲ ਬਣਾਇਆ, ਜਿਸ ਤਰ੍ਹਾਂ ਦਾ ਚਾਹੀਦਾ ਵੈਸਾ ਮੈਂ ਇਸ ਨੂੰ ਰੂਪ ਦੇਣਾ ਹੈ। ਲੋਹੇ ਨੂੰ, ਪਿੱਤਲ ਨੂੰ, ਤਾਂਬੇ ਨੂੰ, ਮਿੱਟੀ ਨੂੰ, ਹਵਾ ਨੂੰ, ਪਾਣੀ ਨੂੰ ਔਰ ਹੱਤਾ ਕਿ ਅਗਨੀ ਨੂੰ। ਅੱਗ ਤੋਂ ਜੋ ਕੁਝ ਮੈਨੂੰ ਚਾਹੀਦਾ ਮੈਂ ਉਹ ਬਣਾਉਣਾ ਹੈ, ਮੈਂ ਉਹਦੀ ਵਰਤੋਂ ਉਸ ਤਰ੍ਹਾਂ ਕਰਨੀ ਹੈ। ਸਭ ਕੁਝ ਜਲਾ ਕੇ ਭਸਮ ਕਰ ਦਿੰਦੀ ਹੈ, ਪਰ ਮਨੁੱਖ ਇਸ ਅਗਨ ਤੋਂ ਬਹੁਤ ਕੁਝ ਤਾਮੀਰੀ ਕੰਮ ਕਰ ਰਿਹਾ ਹੈ। ਵਿਗਿਆਨ ਖੜਾ ਹੈ ਇਸ ਤੇ ਪਦਾਰਥ ਨੂੰ ਆਪਣੇ ਅਨੁਕੂਲ ਕਰਨਾ, ਇਸੇ ਤੋਂ ਸੁੱਖ ਮਿਲੇਗਾ, ਵਰਨਾ ਨਹੀਂ ਮਿਲ ਸਕਦਾ। ਤੇ ਪਦਾਰਥ ਬਾਹਰ ਨੇ, ਅੰਦਰ ਤੇ ਕੁਝ ਵੀ ਨਹੀਂ। ਨਾ ਅੰਦਰੋਂ ਲੋਹਾ ਲੱਭਦਾ ਹੈ, ਨਾ ਸੋਨਾ ਲੱਭਦਾ ਹੈ, ਨਾ ਚਾਂਦੀ ਲੱਭਦੀ ਹੈ, ਨਾ ਧਨ ਲੱਭਦਾ ਹੈ, ਨਾ ਅੰਨ ਲੱਭਦਾ ਹੈ, ਨਾ ਪਰਿਵਾਰ ਲੱਭਦਾ ਹੈ, ਨਾ ਮਹਿਲ ਮਾੜੀਆਂ ਲੱਭਦੀਆਂ ਨੇ, ਕੁਝ ਵੀ ਨਹੀਂ ਲੱਭਦਾ। ਅੰਦਰ ਤੇ ਕੁਝ ਵੀ ਨਹੀਂ, ਇਹ ਸਭ ਕੁਝ ਬਾਹਰ ਹੈ। ਚੂੰਕਿ ਤਨ ਦੇ ਸਾਰੇ ਸੁੱਖ ਬਾਹਰ ਪਏ ਨੇ, ਔਰ ਸੁੱਖ ਵੀ ਉਦੋਂ ਮਿਲਦਾ ਜਦ ਪਦਾਰਥ ਨੂੰ ਆਪਣੇ ਅਨੁਕੂਲ ਕਰੀਏ, ਨਹੀਂ ਤੇ ਨਹੀਂ ਮਿਲਦਾ। ਇਹ ਜਿਹੜਾ ਮਨ ਹੈ, ਇਹਨੂੰ ਆਨੰਦ ਉਸ ਵਕਤ ਮਿਲਦਾ ਹੈ ਜਦ ਇਹ ਆਪਣੇ ਆਪ ਨੂੰ ਪਰਮਾਤਮਾ ਦੇ ਅਨੁਕੂਲ ਕਰੇ। ਉਮੀਦ ਇਹ ਗੱਲ ਪਕੜਦੇ ਜਾਏ। ਪਦਾਰਥ ਮੇਰੇ ਅਨੁਕੂਲ ਨਹੀਂ, ਜੈਸਾ ਮੈਨੂੰ ਚਾਹੀਦਾ ਮੈਨੂੰ ਸਰੀਰਕ ਸੁੱਖ ਨਹੀਂ ਮਿਲ ਸਕਦਾ। ਜੈਸਾ ਪਰਮਾਤਮਾ ਹੈ ਵੈਸਾ ਮੈਂ ਆਪਣੇ ਮਨ ਨੂੰ ਬਣਾਇਆ ਨਹੀਂ, ਪਰਮਾਤਮਾ ਦੇ ਅਨੁਕੂਲ ਕੀਤਾ ਨਹੀਂ, ਮੈਨੂੰ ਆਨੰਦ ਨਹੀਂ ਮਿਲੇਗਾ। ਤੋ ਸਰੀਰ ਨੂੰ ਸੁੱਖ ਮਿਲਦਾ ਜਾਏਗਾ, ਮਨ ਰੋਂਦਾ ਜਾਏਗਾ। ਸਰੀਰ ਨੂੰ ਸੁੱਖ ਮਿਲਦਾ ਜਾਏਗਾ, ਮਨ ਦੁਖੀ ਹੋਵੇਗਾ, ਕਲੇਸ਼ ਦੇ ਚ ਹੋਵੇਗਾ। ਸਰੀਰ ਨੂੰ ਸਾਰੇ ਸੁੱਖ ਮਿਲਦੇ ਜਾਣਗੇ, ਮਨ ਕਲੇਸ਼ ਦੇ ਨਾਲ ਭਰਦਾ ਜਾਏਗਾ। ਹੁਣ ਮੈਂ ਅਰਜ਼ ਕਰਾਂ, ਬਹੁਤ ਵੱਡੇ ਸੁਖੀ ਮਨੁੱਖ ਜੋ ਤਨ ਦੇ ਤਲ ਤੇ ਨੇ, ਮਨ ਦੇ ਤਲ ਤੇ ਉਤਨੇ ਹੀ ਦੁਖੀ ਨੇ, ਉਤਨੇ ਹੀ ਦੁਖੀ ਨੇ। ਮਹਾਰਾਜ ਕਹਿੰਦੇ ਨੇ, ਬੜੇ ਬੜੇ ਜੋ ਦੀਸੇ ਲੋਕ, ਤੋ ਵੱਡਾ ਹੋਣਾ ਕਿਸ ਤਰ੍ਹਾਂ ਨਾਪੋਗੇ? ਮਹਾਰਾਜ ਕਹਿ ਰਹੇ ਨੇ, ਬੜੇ ਬੜੇ ਜੋ ਦੀਸੇ ਲੋਕ, ਪਰਿਵਾਰ ਵੱਡਾ ਹੋਵੇਗਾ, ਧਨ ਸੰਪਦਾ ਵੱਡੀ ਹੋਵੇਗੀ, ਮਹਿਲ ਮਾੜੀਆਂ ਵੱਡੀਆਂ ਹੋਣਗੀਆਂ, ਕਾਰੋਬਾਰ ਵੱਡਾ ਹੋਵੇਗਾ, ਸੋਨਾ ਚਾਂਦੀ ਹੀਰੇ ਜਵਾਹਰਾਤ ਬਹੁਤ ਤਾਦਾਦ ਦੇ ਹੋਣਗੇ, ਇਹ ਸਭ ਕੁਝ ਵੱਡਾ ਹੋਵੇਗਾ। ਮਨੁੱਖ ਦੀ ਸਰੀਰਕ ਵਡਿਆਈ ਤੇ ਬਾਹਰ ਦੀ ਵਡਿਆਈ ਇਸ ਤੇ ਖੜੀ ਹੈ।
ਅਗਰ ਇਹ ਬਾਹਰੋਂ ਸਭ ਕੁਝ ਵੱਡਾ ਨਹੀਂ, ਇਹਨੂੰ ਸਰੀਰ ਦੇ ਤਲ ਤੇ ਵੱਡਾ ਕਹਿਣਾ ਔਖਾ ਹੋ ਜਾਏਗਾ, ਕਠਨ ਹੋ ਜਾਏਗਾ। ਮਕਾਨ ਬਹੁਤ ਵੱਡਾ ਹੈ, ਇਸ ਵਾਸਤੇ ਵੱਡਾ ਲੋਕ, ਵੱਡੇ ਵੱਡੇ ਜੋ ਦੀਸੇ ਲੋਕ, ਧਨ ਸੰਪਦਾ ਬਹੁਤ ਜ਼ਿਆਦਾ ਹੈ, ਮਹਿਲ ਮਾੜੀਆਂ ਬਹੁਤ ਉੱਚੀਆਂ ਨੇ, ਕਾਰੋਬਾਰ ਬਹੁਤ ਜ਼ਿਆਦਾ ਹੈ, ਪਰਿਵਾਰ ਬਹੁਤ ਵੱਡਾ ਹੈ, ਤਾਕਤ ਬਹੁਤ ਵੱਡੀ ਹੈ, ਤਾਂ ਵੱਡਾ ਹੈ। ਹੁਣ ਬੜੇ ਧਿਆਨ ਨਾਲ ਸੁਣ ਲੈਣਾ ਤੇ ਮੈਂ ਮਾਫੀ ਵੀ ਮੰਗ ਲੈਣਾ। ਬਾਹਰੋਂ ਜਿਤਨੇ ਵੱਡੇ ਮਨੁੱਖ ਨੇ, ਯਕੀਨ ਜਾਣੋ ਅੰਦਰੋਂ ਉਤਨੇ ਹੀ ਛੋਟੇ ਨੇ, ਕੁਛ ਵੀ ਨਹੀਂ। ਬਾਹਰੋਂ ਲੱਖਾਂ ਦੇ ਨੇ, ਅੰਦਰੋਂ ਕੱਖਾਂ ਦੇ ਨੇ, ਕੁਛ ਵੀ ਨਹੀਂ, ਕੁਛ ਵੀ। ਬੜੇ ਬੜੇ ਜੋ ਦੀਸੈ ਲੋਗ, ਤਿਨ ਕੋ ਵਿਆਪੇ ਚਿੰਤਾ ਰੋਗ। ਇਹ ਵੀ ਮੈਂ ਅਰਜ਼ ਕਰਦਾ, ਬਾਹਰੋਂ ਇਹ ਲੱਖਾਂ ਦੇ ਮਨੁੱਖ ਅੰਦਰੋਂ ਕੱਖਾਂ ਦੇ ਨੇ। ਬਾਹਰੋਂ ਬਹੁਤ ਵੱਡੇ ਨੇ, ਬਹੁਤ ਛੋਟੇ ਨੇ ਅੰਦਰੋਂ, ਬਹੁਤ ਛੋਟੇ ਨੇ। ਬਾਹਰੋਂ ਮਨੁੱਖ ਵੱਡਾ ਹੋ ਸਕਦਾ ਹੈ, ਮਹਿਲ ਵੱਡਾ ਹੈ, ਕਾਰੋਬਾਰ ਵੱਡਾ ਹੈ, ਧਨ ਸੰਪਦਾ ਵੱਡੀ ਹੈ, ਪਰਿਵਾਰ ਵੱਡਾ ਹੈ, ਅੰਦਰੋਂ ਤੇ ਮਨੁੱਖ ਉਸ ਦਿਨ ਵੱਡਾ ਹੋ ਸਕਦਾ ਹੈ ਜਿਸ ਦਿਨ ਸਭ ਤੋਂ ਵੱਡਾ ਪਰਮਾਤਮਾ ਇਸ ਨੂੰ ਪ੍ਰਾਪਤ ਹੁੰਦਾ। ਉਂਝ ਨਹੀਂ ਹੋ ਸਕਦਾ, ਹੋ ਹੀ ਨਹੀਂ ਸਕਦਾ। ਇਹ ਵੀ ਮੈਂ ਅਰਜ਼ ਕਰਦਾ। ਇਸ ਵਾਸਤੇ ਬਹੁਤ ਵੱਡੇ ਵੱਡੇ ਬਾਹਰੋਂ ਲੋਕਾਂ ਨੂੰ ਗੁਸਤਾਖੀ ਮਾਫ਼, ਮੈਂ ਅੰਦਰੋਂ ਬੜੀ ਗਹਿਰਾਈ ਨਾਲ ਦੇਖਿਆ, ਬੜੇ ਛੋਟੇ ਨੇ, ਬੜੇ ਛੋਟੇ ਨੇ, ਕੁਛ ਵੀ ਕੁਛ ਵੀ। ਕਦੀ ਉਹਨਾਂ ਦੀ ਗੁਫ਼ਤਗੂ ਸੁਣ ਲੈਣਾ, ਕਦੀ ਉਹਨਾਂ ਦੀ ਰੋਜ਼ਮਰਾ ਦੀ ਗੱਲ ਸੁਣ ਲੈਣਾ, ਅੰਦਰੋਂ ਤੇ ਬਹੁਤ ਛੋਟੇ ਨੇ। ਅੰਦਰੋਂ ਕਿਉਂ ਨਹੀਂ ਵੱਡਾ ਹੋਣਾ ਚਾਹੁੰਦੇ? ਜਦ ਇਹ ਵੱਡਾ ਹੋਣਾ ਚਾਹੁੰਦੇ ਨੇ ਔਰ ਬਾਹਰੋਂ ਵਡਿਆਈ ਲੱਭਦੇ ਨੇ, ਫਿਰ ਕੀ ਕਾਰਨ ਹੈ ਅੰਦਰੋਂ ਕਿਉਂ ਛੋਟੇ ਨੇ? ਦਰਅਸਲ ਇਹਨਾਂ ਨੇ ਇੱਕ ਨੁਕਤਾ ਗਲਤ ਸਮਝ ਲਿਆ। ਅੱਜ ਤੱਕ ਜੋ ਕੁਝ ਮਿਲਿਆ ਬਾਹਰੋਂ ਮਿਲਿਆ, ਧਨ ਮਿਲਿਆ ਬਾਹਰੋਂ ਮਿਲਿਆ, ਮਹਿਲ ਮਾੜੀਆਂ ਮਿਲੀਆਂ ਨੇ ਬਾਹਰੋਂ ਮਿਲੀਆਂ ਨੇ, ਇੱਜ਼ਤ ਮਾਣ ਮਰਿਆਦਾ ਮਿਲੀ ਏ ਬਾਹਰੋਂ ਮਿਲੀ ਏ, ਪਦਾਰਥ ਮਿਲੇ ਨੇ ਬਾਹਰੋਂ ਮਿਲੇ ਨੇ, ਤੋ ਸਮਝ ਲੈਂਦੇ ਨੇ ਸ਼ਾਇਦ ਪਰਮਾਤਮਾ ਵੀ ਕਿਧਰੋਂ ਬਾਹਰੋਂ ਮਿਲ ਜਾਏਗਾ। ਮੈਂ ਇਹ ਭੁਲੇਖਾ ਹੈ।